ਇਹ ਭੈਣ ਦੀ ਬਤਾਲੇ ਢਾਊਗੀ। ਹਾਂ ਵੀ ਵਾਧੂ ਗੱਲਾਂ ਨਾ ਛੇੜ।
ਚਲੋ ਹੁਣ ਥੋੜੀ ਘਣੀ ਘੱਟ ਹੋਊਗੀ ਰਾਜੂ। ਹੁਣ ਤੈਨੂੰ ਵੀ ਪਤਾ ਹੈਗਾ, ਤੈਨੂੰ ਪਤਾ ਨਹੀਂ ਹੈਗਾ।
12,000 ਦਿੰਨੇ ਆ, ਫਿਰ ਵਗ ਜਾਂਦੇ ਆ। 12,000 ਦਿੰਨੇ, ਵਗ ਜਾਂਦੇ ਆ। ਚੱਲੀਏ
ਆਈਏ
ਅੰਕਲ।
ਹੁਣ। ਖਸਮਾ ਕੋਈ ਰਾਹ ਤਾਂ ਦੱਸ।
ਕਾਬਰੇ
ਐ ਨਹੀਂ ਵਿਕਦੀ।
ਸਾਫ ਹੀ ਹੋ ਜਾਣਾ ਉਹਦੇ ਵਾਂਗ।
ਚੰਗਾ ਝਾੜੂ।
ਹੋ ਜਾ ਕਰ ਹਵਾ ਅੰਦਰ।
ਓਏ ਇੱਧਰ ਹੋ ਜਾਣਾ ਯਾਰ, ਤੈਨੂੰ ਆਖਿਆ ਯਾਰ ਇੱਧਰ ਫੁੱਦੂ ਯਾਰ ਪਟਿਆਲੇ ਦਾ ਖੜਨ ਦਾ ਹੀ ਨਹੀਂ ਪਤਾ ਬਹੁਤੇ ਲੋਕ ਨੂੰ ਤਾਂ ਇਹਨਾਂ ਦੇ ਸਾਹਮਣੇ
ਜਿਹੜੇ ਗਾਲੋ ਗੋਲ ਗਾਲਾਂ ਆਉਂਦਾ ਨਾ, ਕੱਟ ਦਿਆ ਕਰੂਗਾ।
ਤੇਰੀ ਬੱਚੀ ਪੱਠ ਹੈਗੀ, ਪੱਠ ਦੀ ਫਰਕ ਤਾਂ ਪਾ ਦੇ ਕਹਿ ਜੀ ਰਾਜੂ।
ਫਰਕ ਵੀ ਬਹੁਤ ਹੈ ਪੈਸਿਆਂ ਦਾ,
ਹਾਂ, ਦੇਖਿਆ ਕਰ, ਚੀਜ਼ ਵੀ ਦੇਖਿਆ ਕਰ ਬਈ ਕੱਦ ਕਿੱਥੇ ਲਾਊ ਪੱਠ।
ਪੈਸਿਆਂ ਦਾ ਫਰਕ ਯਾਰ ਰਾਜੂ।
ਹੈ। ਫਿਰ 20 ਦੀ ਵੀ ਨਹੀਂ ਹੈਗੀ ਇਹ।
ਚਲੋ ਆ 20 ਦੀ ਨਹੀਂ ਹੈਗੀ, ਫਿਰ ਹੱਕ ਦਾ ਸੌਦਾ ਮਖੌਲ ਦੀ ਹੈਗੀ।
ਕਿੰਨੇ ਦੀ ਹੈਗੀ ਤੈਨੂੰ ਪਤਾ ਨਹੀਂ।
ਨਾ ਤੂੰ ਦੱਸ ਦੇ।
ਨਾ ਅਸੀਂ ਤਾਂ ਹੁਣ ਕੀ ਲਾਵਾਂਗੇ, ਤੂੰ ਖੜਾ ਹੈਗਾ। ਦੱਸ ਬਈ ਕੀ ਕਹਿੰਦਾ ਹੈ?
ਜਾਂ 18 ਦੀ ਲੈ ਜਾ।
ਬਸ ਮੈਂ ਕਿਹਾ ਹੈ ਆਣਾ ਵਾਸਤੇ ਹੈ, ਤੂੰ ਕੋਲ ਨਿਗਾਹ ਰੱਖਿਆ ਕਰ।
ਹਾਂ ਰੱਜ ਮੈਂ ਤਾਂ ਗੱਲ ਸੁਣ ਲੈ, ਪਿੱਛੋਂ ਮੁੱਕਰੇਗਾ ਕਹਿ ਕੇ ਤੇਥੋਂ 500 ਫੜ ਕੇ ਲੈਣੇ ਨੇ, ਤੂੰ ਹੀ ਲਊਂਗਾ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ। ਸਹੀ ਗੱਲ ਹੈ, ਸਹੀ।
ਠੀਕ ਹੈ ਗੱਲ? ਇਹ ਤੂੰ ਇਹ ਤੋਂ ਆਪੇ ਲੈਂਦਾ ਰਹੂੰ। ਪੱਟ ਤੇਰੀ ਵੇਚਦਾ
ਇਹ ਤਾਂ ਕੋਈ ਗੱਲ ਨਹੀਂ, 500 ਲੈ ਲਓ, ਤੁਹਾਡੇ ਦਲਾਲ ਦੀ ਹੱਕ ਬਣਦਾ ਹੈਗਾ।
ਲੈ ਫੜ 13,000 ਦੀ ਦੇ।
ਐਡ ਆ ਗਈ।
ਹੈਲੋ।
13.5 ਦੀ ਦਿੰਨੇ, ਪੂਰੀ 14 ਦੀ ਦਿੰਨੇ। ਹੁਣ ਵੇਚ ਹੁਣ ਬਈ ਆਪਾਂ ਹੱਥੋਂ ਪਰੇ ਨਾ। ਬਸ ਹੁਣ ਤਾਂ ਮੁੱਲ ਲਾਤਾ ਤੇਰੀ ਦਾ ਪੂਰਾ।
ਤੂੰ ਕਿੰਨੇ ਹੀ ਦੇਣੀ ਐ? ਮੈਂ ਪੱਠ ਦੱਸ ਦੇ ਹੀ ਯਾਰ।
20 ਦੀ ਲੈ ਜਾਓ, ਆਪਾਂ ਨੇ ਕਿਹਾ ਕਹਿੰਦਾ ਪੱਟ ਵੀ ਦੇਖੋ ਕਿਹੋ ਜੀ ਹੈ।
ਵੀਡੀਓ ਬਣੀ ਜਾਂਦੀ ਹੁਣ ਲੱਗੀ ਜਾਂਦੀ, ਛੇਤੀ ਨਿਬੇੜ ਦੋ ਕਰਕੇ ਮੈਂ ਘਰੇ ਜਾਵਾਂ।
ਤੁਸੀਂ ਨਿਬੇੜੋ ਛੇਤੀ, ਪੱਠ ਵੀ ਚੰਗੀ ਆ ਬਈ।
ਨਵੇੜ ਰਾਜੂ, ਨਵੇੜ।
ਮਾਰ ਦੇ ਰਾਜੂ ਸੱਟ ਮਾਰ ਕੋਈ।
ਤੇਰਾ ਤਾਇਆ ਆ ਤਾਂ ਕਹਿੰਦਾ 18 ਦੀ ਲੈ ਜਾ, ਤੂੰ ਹੁਣ ਫੇਰ ਉੱਥੇ ਵੀ ਤੇ ਖੜਾ
ਓਏ ਬਾਹਰਲੇ ਦਾ ਕੁਛ ਮਰਜ਼ੀ ਕਹੀ ਜਾਵੇ, ਪੱਠ ਤਾਂ ਮੇਰੀ ਹੈ।
ਹੈ। ਗੱਲਾਂ ਕਹੀਆਂ ਕਰਦਾ ਏ।
ਪੱਟ ਪੱਟ ਦਾ ਵੀ ਫਰਕ ਆ।
ਕਿੱਥੇ ਆ ਪਈ ਆ?
ਮੈਂ ਹੁਣ ਕਹਿੰਦਾ ਮੇਰੀ
ਕਿੱਥੇ ਰਾਜੂ ਆ ਪਈ ਆ?
ਫਿਰ ਵੀ ਰਹਿ ਗਈ।
ਖੀਰੀ ਹੈ ਪੱਠ, ਕੱਦ ਦੇਖੀ ਕਿਵੇਂ ਟੇਢਾ ਕੱਦ ਕਰੂ।
14.5 ਦੀ ਦੇਣੀ ਐ, 14.5 ਦੀ, 15 ਦੀ ਦਿੰਨਾ।
ਉਹ ਕਿੰਨੇ ਦੀ ਦਿੰਦਾ ਤੂੰ ਵੀ ਦੱਸ।
18 ਦੀ ਲੈ ਜਾ ਰਾਜੂ, ਉਰੇ ਆ।
18 ਦਾ ਤੇਰਾ ਤਾਇਆ ਹਾਂ ਕਹਿ ਰਿਹਾ।
ਆ ਲੈ ਮੰਗੇ ਚਾਹੀਦੇ ਉਹਨੂੰ।
ਜੇ ਤੂੰ ਵੀ ਹੱਕ ਨਾ ਰੱਖ।
ਨਹੀਂ ਲਾਉਂਗਾ।
ਹੋਰ ਤੇਰਾ ਕੋਈ ਬਾਤ ਹੋਈ ਦਾ ਬਾਅਦ ਯਾਰ ਹੋ ਜਾਣਾ ਪੱਟ।
ਓਏ ਛੱਡ ਦੇ ਓਏ। ਓਏ ਐ ਕਿੱਧਰ ਜਾਂਦੇ ਹੋ ਜੀ? ਲਿਖਾਈ ਨਹੀਂ ਕਰਾਉਣੀ ਤੁਹਾਨੂੰ, ਹੱਥ ਨੇ ਫੜ ਲੈਣਗੇ ਉੱਥੇ।
ਕਰਾਵਾਂਗੇ ਜਾਂਦੇ ਇੱਥੇ।
ਐ ਇਹ ਤੰਗ ਜਾਣਗੇ, ਇਹਨਾਂ ਨੂੰ ਕਿੱਥੇ ਟੋਹੇਗਾ?
ਇਹਨੂੰ ਲੈ ਕੇ ਨਾਲ ਲੈ ਕੇ ਜਾਵਾਂ ਇਹਨੂੰ।
ਇਹ ਨਹੀਂ ਛੋੜੇ ਤੈਨੂੰ, ਇਹ ਇੱਕੋ ਹੀ ਨਕਸ਼ੇ ਦੇ ਨੇ ਸਾਰੇ। ਹਾਂ, ਇਹ ਇੱਕੋ ਹੀ ਨਕਸ਼ੇ ਦੇ ਨੇ ਸਾਰੇ।
ਆ ਜਾ ਆ ਜਾ।
ਆਦੇ ਉਹ ਵੀ, ਉਹ ਵੀ, ਆ ਵੀ, ਆ ਇੱਕ ਹੋ ਖੜਾ ਉੱਥੇ ਐ ਜੇ ਤੁਰਦਾ ਵਿਚਾਰਾ।
ਉਹ ਰਾਜੂ ਉਹ ਰਾਜੂ
ਆ ਖੜਾ ਹੈ, ਇੱਕ ਨਕਸ਼ੇ ਦੇ ਨੇ। ਓ ਅਲੀ, ਲਿਖਿਆਈ ਦਾ ਮੈਂ ਜ਼ਿੰਮੇਦਾਰ ਨਹੀਂ, ਆਪਦੀ ਕਰਾ ਲੈ। ਕਿਉਂ ਵੀ ਤੈਨੂੰ ਨਹੀਂ ਫੜ ਲੈਣਗੇ ਉੱਥੇ।
ਨਾ ਲਿਖਾਈ ਤਾਂ ਕਰਾਉਣੀ ਪਊ।
ਕਰਾਉਣਗੇ ਕਰਾਉਣਗੇ।
ਓ ਬਾਈ, ਓ ਕਿਉਂ
ਉਹਨਾਂ 2 ਮਿੰਟ ਗੱਲ ਕਰਦੇ ਲਿਖਾਈ।
ਲਿਖਾਈ ਦੀ ਗੱਲ
ਦੇਣੀ ਆ 15 ਦੀ।
ਨਹੀਂ, 15 ਦੀ ਪੱਕਾ ਮੰਗਿਆ ਦੇ ਦਾਂਗੇ ਆਪਾਂ।
ਉਹ ਮਾਰ ਰਾਜੂ ਸੱਟ ਦਾ, ਇਹਨਾਂ ਨੂੰ ਪੁੱਛਦਾ, ਉਹਨਾਂ ਨੂੰ ਪੁੱਛਦੇ, ਪੁੱਗੀ ਲੈ ਜਾਣਗੇ, ਨਹੀਂ ਰਹਿਣ ਦੇਣਗੇ ਬਸ।
ਉਹ ਲੈ ਓਏ, ਦੇਣੀ ਆ ਦੇਣੀ, ਨਹੀਂ ਦੇਣੀ ਨਾ ਦੀ।
ਆ ਇੱਕੋ ਹੀ ਮਾਰੀ ਸੱਟ।
15.5 ਦੀ ਬਈ, 15.5 ਦੀ।
ਕੋਈ ਦੇਖ ਹੁਣ।
ਹੈ ਨਹੀਂ ਦਿੰਦਾ, ਦੁਬਾਰਾ ਨਾ ਕਹੀਂ ਮੈਨੂੰ।
ਨਹੀਂ ਸ਼ਾਮ ਮੈਂ ਇੱਕੋ ਹੀ ਮੰਗ ਕੇ ਲੈ ਜਾ ਬਈ, ਇੰਨੇ ਦੀ ਹੈਗੀ ਹੈ।
ਮੰਗ ਮੰਗ ਸੱਟ ਮਾਰ ਬਸ।
ਤੇਰਾ ਦਿਮਾਗ ਹੱਲ ਗਿਆ।
ਹੋਰ ਰਾਜੂ ਹੱਥ ਨਹੀਂ ਤੰਮਾ ਵਾਲਾ।
ਹਾਂ, ਤੇਰਾ ਦਿਮਾਗ ਹੱਲ ਗਿਆ।
ਮੰਗ ਮੰਗ।
ਹਾਂ ਹਾਂ
ਆਏ ਲਿਖਾਈ ਕਰਾਣੀ ਹੈ ਤਾਂ ਆ ਜਾ।
ਉਹ ਰਾਜੂ,
ਨਾਲੇ ਤੂੰ ਲਿਖਾਈ ਕਰਾ ਦੇ ਇਹਦੀ ਤਾਂ।
ਉਹ ਆੜੀ ਨੂੰ ਤਾਂ ਪੁੱਛ। ਉਰੇ ਆ ਬਈ, ਉਰੇ ਤਾਂ ਆ ਜਾ।
ਆ ਕੋਲੇ ਤਾਂ ਹੋ ਜਾ, ਕੋਈ ਨਹੀਂ ਕਿਹਾ ਧੱਕੇ ਨਾਲ।
ਲਿਖਾਈ ਕਰਾ ਦੇ ਰਾਜੂ, ਲਿਖਾਈ ਕਰਾ ਦੇ।
ਹਾਂ, ਅਸੀਂ ਤਾਂ
ਕਾਵਾ ਦੇਖਣ ਗੋਲੀ।
ਹਾਂ ਹਾਂ ਹਾਂ, ਦੱਸ ਕੀ ਕਹਿਣਾ?
ਬਸ ਜ਼ਬਰਦਸਤੀ ਹੱਕ ਦੀ ਮੁਕਾ ਦੋ ਬਈ, ਹੱਕ ਦੀ ਮੁਕਾ ਦੋ, ਮੁਕਾ ਦੇ ਰਾਜੂ, ਇੱਕ ਸੱਟ ਨਾਲ ਹੀ ਬਸ।
ਤੂੰ ਬਸ ਕਹਿ ਦੇ, ਬਸ ਬਸ।
ਹਾਂ,
15.5
ਬਸ ਆਪ ਹੀ ਲੈ ਜਿੰਨੇ ਵੀ ਮੰਗ ਕੇ ਸੀ ਨਾ ਮਾਲ ਹੈ।
ਉਹ ਤਾਂ ਸੁਣ ਲਿਆ ਹੈਗਾ।
ਨਾ ਨਾ ਰਾਜੂ, ਤੈਨੂੰ ਵੀ
ਲਿਖਾਈ ਕਰਾ ਦਿਓ।
ਤੂੰ ਵੀ ਲੱਗਾ ਦਾ ਮੰਗ।
ਹਾਂ, ਖੜਕਾ ਖੜਕਾ ਖੜਕਾ
15.5 ਦੀ।
ਲੈ 15.5 ਦੇ।
ਬੋਲ।
ਉਹ ਮੈਂ ਠੀਕ ਦੇ ਤੁਹਾਡਾ ਕਹਿਣੋਂ ਮੈਂ ਗੋਲੀ
ਲੋ
ਆਦਾ ਦੇ ਮੇਰਾ ਸਾਈ ਆ ਤਾਂ।
ਦੇਖਣਾ ਮੈਂ ਹਲੋ ਕਰਕੇ ਹੀ ਰਿਹਾ ਆ ਕੇ।
ਕੀ ਲੈਣਾ ਹੈ, ਪਾਠੀ ਆ ਉਹਦਾ 20,000 ਰੁਪਏ ਦੇ।
ਚੱਲ ਗੋਲੀ ਦਾ ਬਾਅਦ ਥੋੜੀ ਬਣੀ।